ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੂਰੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਗਿੱਦੜਬਾਹਾ ਪੈ ਜਾਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਟੌਪ ਕਲਾਸ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਬਹੁਤ ਹੀ ਚੰਗੀ ਨੀਲੀ ਰਾਵੀ ਕ੍ਰਾਸ ਮੱਝ ਵਿਕਾਊ ਆ, ਜਿਹੜੀ ਕਿ ਗੱਭਣ ਆ। ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਜਸਮੇਲ ਸਿੰਘ ਉਰਫ ਭੋਲਾ ਸਿੰਘ, ਪਿੰਡ ਸੂਰੇ ਵਾਲਾ ਜੀ।
ਠੀਕ ਹੈ ਜੀ, ਤੇ ਆਪਣਾ ਸਰ ਨੰਬਰ ਦੱਸ ਦਿਓ।
98722।
98722।
81762।
81762।
ਹਾਂਜੀ।
ਤੇ ਮੱਝ ਫਿਰ ਬਾਈ ਜੀ ਆਪਣੇ ਘਰ ਦੀ ਹੈ ਜੀ?
ਘਰ ਦੀ, ਹਾਂਜੀ।
ਤੇ ਕਿੰਨਵਾਂ ਸੂਆ ਸੂੰਦੀ ਆ?
ਤੀਜਾ ਸੂਆ ਸੂੰਦੀ ਜੀ।
ਤੀਜਾ ਸੂਆ।
ਹਾਂਜੀ।
ਤੇ ਕਿੰਨੇ ਚਿਰ ਦੀ ਪਹਿਲਾ ਸੂਆ ਸੂਪੀ ਸੀ ਇਹ?
ਪਹਿਲਾ ਸੂਆ ਜੀ 27 ਮਹੀਨਿਆਂ ਦੀ ਸੂਈ ਸੀ।
27 ਮਹੀਨਿਆਂ ਦੀ। ਤੇ ਉਹ ਜਿਹੜੀ ਕੱਟੀ ਖੜੀ ਐ, ਇਸੇ ਦੀ ਆ ਨਾਲ?
ਕੱਟੀ ਇਸੇ ਦੀ, 11 ਮਹੀਨੇ ਦੀ।
ਠੀਕ ਹੈ। ਤੇ ਕਿੰਨਾ ਕੁ ਦੁੱਧ ਕੱਢਿਆ ਤੁਹਾਡੇ ਕੋਲ ਦੂਜੇ ਸੂਏ ਨੇ?
ਦੂਜੇ ਸੂਏ ਜੀ ਇਹਨੇ 12-13 ਲੀਟਰ ਦੁੱਧ ਕੱਢਿਆ।
12-13। ਤੇ ਐਤਕੀ ਕੀ ਉਮੀਦ ਕਰਦੇ ਆ ਜੀ?
ਐਤਕੀ ਜੀ ਪਿਛਲੇ ਸਾਲ ਨਾਲੋਂ ਬਹੁਤ ਵਧੀਆ, 16 ਲੀਟਰ ਚੱਲੂਗੀ।
16 ਤੇ ਚੱਲੂ।
ਹਾਂਜੀ।
ਤੇ ਸੀਮਨ ਕਿਹੜਾ ਭਰਾਇਆ ਜੀ ਇਹਦੇ?
ਸੀਮਨ ਨੀਲੀ ਰਾਵੀ ਦਾ ਭਰਾਇਆ ਜੀ, ਵਧੀਆ।
ਠੀਕ ਹੈ ਜੀ। ਲਓ ਵੀ ਸੱਜਣੋ, ਨੀਲੀ ਰਾਵੀ ਆਪ ਆ ਤੇ ਨੀਲੀ ਰਾਵੀ ਦਾ ਹੀ ਸੀਮਨ ਭਰਾਇਆ ਤੇ ਆ ਕੱਟੀ ਮਗਰਲੇ ਸੂਏ ਦੀ ਆ, ਹਜੇ ਸਾਲ ਦੀ ਹੋਈ ਨਹੀਂ ਇਹ ਕੱਟੀ ਤੇ ਚੰਗੇ ਬੱਚੇ ਪੈਦਾ ਕਰਦੀ ਆ। ਤੇ ਸੀਮਨ ਨੀਲੀ ਰਾਵੀ ਦਾ ਐਤਕੀ ਭਰਾਇਆ ਇਹਦੇ ਬਹੁਤ ਚੰਗਾ। ਮੂੰਹ ਮੱਥਾ ਤੁਸੀਂ ਦੇਖ ਲਓ, ਰਾਜੀ ਪਲੀ ਬਹੁਤ ਜ਼ਿਆਦਾ ਆ, ਚੰਗਾ ਕੱਦ ਕਾਠ ਆ, ਸੋਹਣਾ ਥਣ ਹਵਾਨਾ। ਤੇ ਕਿੰਨੇ ਕੁ ਦਿਨ ਦੱਸਿਆ ਸੀ ਲੈਂਦੀ ਹੈ ਜੀ?
5-6 ਦਿਨ ਲੈ ਜੀ।
5-6 ਦਿਨ। ਠੀਕ ਹੈ ਜੀ। ਬਹੁਤ ਚੰਗਾ ਹਵਾਨਾ ਦੋਸਤੋ ਦੇਖ ਸਕਦੇ ਹੋ ਤੁਸੀਂ, ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਵਿਖਾਵਾਂਗੇ। ਬਹੁਤ ਚੰਗਾ ਪਿੱਠ ਪੁੜਾ, ਬਹੁਤ ਹੀ ਸ਼ਾਨਦਾਰ ਥਣ ਆ ਦੋਸਤੋ, ਤੁਸੀਂ ਦੇਖ ਸਕਦੇ ਹੋ ਮੋਟਾ ਮੋਟਾ ਥਣ ਆ ਤੇ ਮੁੱਠੀ ਦੀ ਚੁਆਈ ਵਾਲਾ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਤੇ ਗੈਪ ਦਿਖਾਵਾਂਗੇ। ਵਿਰਲ ਚੰਗੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਸੇਮ ਸਾਈਜ਼ ਆ ਦੋਸਤੋ ਥਣਾਂ ਦਾ, ਤੁਸੀਂ ਦੇਖ ਸਕਦੇ ਹੋ। ਅਗਲੇ ਤੋਂ ਅਗਲੇ ਥਣ ਦੀ ਵਿੱਥ ਚੰਗੀ ਆ ਤੇ ਅਗਲੇ ਤੋਂ ਪਿਛਲੇ ਥਣ ਦੀ ਵੀ ਵਿੱਥ ਬਿਲਕੁਲ ਸੇਮ ਸਾਈਜ਼ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਸ਼ਾਨਦਾਰ ਥਣ ਲੱਗਿਆ।
ਤੇ ਦੋ ਪੈਰ ਮਗਰਲੇ ਚਿੱਟੇ ਆ, ਪੂਛ ਉੱਪਰ ਤੱਕ ਚਿੱਟੀ ਆ ਦੋਸਤੋ, ਦੇਖ ਸਕਦੇ ਹੋ। ਤੇ ਮੱਥਾ ਮੂਹਰੋਂ ਚਿੱਟਾ, ਗੋਲ ਸਿੰਗ ਦੀ ਆ। ਤੋਰ ਕੇ ਤੁਹਾਨੂੰ ਦਿਖਾਉਣੇ ਆ ਤੁਰਦੀ ਤੋਂ, ਤੁਹਾਨੂੰ ਹਵਾਨੇ ਦੀ ਜੱਜਮੈਂਟ ਦੋਸਤੋ ਇਹਦੀ ਆ ਜਾਣੀ। ਲਓ ਵੀ ਸੱਜਣੋ, ਬਹੁਤ ਹੀ ਜ਼ਿਆਦੇ ਵਜਨ ਵਾਲੀ ਮੈਂਹ ਆ ਦੋਸਤੋ। ਘਰ ਦੀ ਝੋਟੀ ਪਾਲੀ ਆ, ਤੀਜਾ ਸੂਆ ਇਹਨੇ ਸੂਣਾ ਤੇ ਕੋਈ 5-4 ਦਿਨ ਲੈਂਦੀ ਆ। ਬਿਲਕੁਲ ਸੱਚਾਈ ਆ ਜਿਹੜੀ ਦੋਸਤੋ, 12-13 ਲੀਟਰ ਦੁੱਧ ਤੇ ਚੱਲੀ ਆ ਇਹ ਦੂਜੇ ਸੂਏ। ਮੋੜ ਲਓ ਜੀ, ਆਮ ਨਾਰਮਲ ਸੇਵਾ ਤੇ। ਬਹੁਤ ਵਜਨਦਾਰ ਮੱਝ ਆ, ਆ ਕੇ ਤੁਸੀਂ ਦੇਖੋਗੇ ਕਿਸੇ ਵੀ ਪਾਸਿਓਂ ਖੁੰਝੀ ਨਹੀਂ ਮੱਝ ਤੇ ਤੁਹਾਡੇ ਪਸੰਦ ਆਊਗੀ। ਆਹ ਦੋਸਤੋ ਕੱਟੀ ਹੈ ਇਹਦੀ ਮਗਰਲੇ ਸੂਏ ਦੀ, ਇਦੂੰ ਪਹਿਲਾਂ ਵਾਲੇ ਸੂਏ ਦੀ ਕੱਟੀ ਆ ਤੇ ਐਤਕੀ ਇਹਨੇ ਹਜੇ ਸੂਣਾ ਤੇ ਆ ਕੱਟੀ ਤਿਆਰ ਹੋ ਚੱਲੀ ਹੈ ਜੀ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਜੀ ਫੋਨ ਤੇ ਕਰਾਂਗੇ।
ਠੀਕ ਹੈ ਜੀ। ਲਓ ਵੀ ਸੱਜਣੋ, ਬਹੁਤ ਚੰਗੀ ਮੱਝ ਆ ਕੇ ਤੁਸੀਂ ਦੇਖੋਗੇ ਤੁਹਾਡੇ ਹਰ ਪੱਖ ਤੋਂ ਪਸੰਦ ਆਊਗੀ। ਘਰ ਦੀ ਝੋਟੀ ਆ ਦੋਸਤੋ, ਤੀਜਾ ਸੂਆ ਸੂੰਦੀ ਆ। ਸਾਰੀ ਡਿਟੇਲ ਆਪਾਂ ਲੈ ਲਈ ਆ। ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।